ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਹੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ, ਤੇਰੀ ਬਣਾਈ ਹੋਈ ਸ੍ਰਿਸ਼ਟੀ ਵਿੱਚ ਜਨਮਾਂ ਜਨਮਾਂਤਰਾਂ ਵਿੱਚ ਇਹ ਜੀਵ ਭਰਮਦੇ ਫਿਰਦੇ ਆ, ਤੁਰੇ ਫਿਰਦੇ ਆ, ਕਦੀ ਕਿਸੇ ਜੂਨ ਵਿੱਚ, ਕਦੀ ਕਿਸੇ ਜੂਨ ਵਿੱਚ। ਜਮਦੂਤਾਂ ਦਾ ਡਰ ਫਿਰ ਵੀ ਦੂਰ ਨਹੀਂ ਹੁੰਦਾ, ਮੌਤ ਦਾ ਡਰ ਨਹੀਂ ਦੂਰ ਹੁੰਦਾ। ਸੱਪ ਕਿਉਂ ਭੱਜਦਾ ਮੌਤ ਤੋਂ ਡਰ ਕੇ? ਸ਼ੇਰ ਕਿਉਂ ਭੱਜਦਾ ਮੌਤ ਤੋਂ ਡਰ ਕੇ? ਕੁੱਤਾ ਕਿਉਂ ਭੱਜਦਾ ਮੌਤ ਤੋਂ ਡਰ ਕੇ? ਜੇ ਆਪਾਂ ਵੀ ਮੌਤ ਤੋਂ ਡਰ ਕੇ ਭੱਜਦੇ ਹਾਂ ਤੇ ਫਿਰ ਉਹ ਕਿੰਨਾ ਕੁ ਫਰਕ ਆਪਣਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਜਨਮਾਂ ਜਨਮਾਂਤਰਾਂ ਵਿੱਚ ਭਰਮਿਆ ਹੈ ਤੂੰ, ਪਰ ਮੌਤ ਦਾ ਡਰ ਦੂਰ ਨਹੀਂ ਹੋਇਆ। ਸੱਚੇ ਪਾਤਸ਼ਾਹ ਕਰੋ ਕਿਰਪਾ, ਕਿੱਦਾਂ ਦੂਰ ਹੋਏਗਾ? ਮਹਾਰਾਜ ਕਹਿੰਦੇ, ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵਹਿ ਬਾਸੋ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਹੇ ਮਨਾ, ਪਰਮਾਤਮਾ ਦਾ ਸਿਮਰਨ ਕਰ ਲਾ, ਨਾਮ ਜਪ ਲਾ, ਫਿਰ ਨਿਰਭਉ ਸਰੂਪ ਪਰਮਾਤਮਾ ਵਿੱਚ ਵਸ ਜਾਏਗਾ, ਤੈਨੂੰ ਡਰ ਨਹੀਂ ਰਹੂਗਾ। ਨਿਰਭਉ ਜਪੈ ਸਗਲ ਭਉ ਮਿਟੈ, ਸਾਰੇ ਡਰ ਦੂਰ ਹੋ ਜਾਣਗੇ। ਤੇ ਜਿਹੜੇ ਐਵੇਂ ਹੀ ਕਹਿੰਦੇ ਅਸੀਂ ਮੌਤ ਤੋਂ ਨਹੀਂ ਡਰਦੇ, ਤੇ ਮਹਾਰਾਜ ਕਹਿੰਦੇ ਡਰਦਾ ਕਿਉਂ ਨਹੀਂ ਗਾ? ਤੈਨੂੰ ਡਰਾਉਣ ਵਾਲਾ ਨਹੀਂ ਅਜੇ ਕੋਈ ਮਿਲਿਆ, ਤਾਂ ਤੂੰ ਇਹ ਗੱਲ ਕਹਿੰਦਾ। ਤੇ ਸਤਿਗੁਰੂ ਜੀ ਸਾਨੂੰ ਬਖਸ਼ ਲੈਣ, ਸਾਧ ਸੰਗਤ ਜੀ ਬਖਸ਼ ਲੈਣ, ਸਿਮਰਨ ਦੀ ਦਾਤ ਬਖਸ਼ਣ, ਹਰ ਟਾਈਮ ਸੁਰਤੀ ਸਿਮਰਨ ਚ ਰਵੇ, ਤਾਂ ਕਿ ਮੌਤ ਦਾ ਡਰ ਦੂਰ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।